ਸਤਿ ਸ਼੍ਰੀ ਅਕਾਲ ਜੀ। ਅ, ਸਾਰੇ ਮੀਡੀਆ ਦੇ ਸਾਥੀਆਂ ਦਾ, ਸਾਰੇ ਜਰਨਲਿਸਟਾਂ ਦਾ ਬਹੁਤ-ਬਹੁਤ ਧੰਨਵਾਦ, ਤੁਸੀਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਪਹੁੰਚੇ ਹੋ। ਅ, Punjab ਸਿੱਖਿਆ ਕ੍ਰਾਂਤੀ ਤਹਿਤ ਅਸੀਂ ਵੱਖ-ਵੱਖ ਇਨੀਸ਼ੀਏਟਿਵਸ ਕਰਦੇ ਰਹਿੰਦੇ ਹਾਂ, ਚਾਹੇ ਸਕੂਲਾਂ ਦੇ ਇਨਫਰਾਸਟ੍ਰਕਚਰ ਹੋਵੇ, ਅਕੈਡਮਿਕ ਅਚੀਵਮੈਂਟਸ ਹੋਣ, ਪਰ ਮੈਨੂੰ ਇਹ ਲੱਗਦਾ ਹੈ ਕਿ ਸਿੱਖਿਆ ਦਾ ਜੋ ਅਸਲੀ ਮਕਸਦ ਹੈ ਕਿ ਬੱਚੇ, ਸਟੂਡੈਂਟਸ ਆਪਣੇ ਜੀਵਨ ਦੇ ਵਿੱਚ ਕਾਮਯਾਬ ਹੋਣ। ਅੱਜ ਸਾਡੀ ਐਜੂਕੇਸ਼ਨ ਦੇ ਵਿੱਚ ਇੱਕ ਬਹੁਤ ਵੱਡਾ ਫਲਾਅ ਇਹ ਹੈ ਕਿ ਜੋ ਅਸੀਂ ਸਕੂਲਾਂ 'ਚ ਪੜ੍ਹਾ ਰਹੇ ਹਾਂ, ਜੋ ਸਬਜੈਕਟਸ ਹੈ, ਉਹ ਰੀਅਲ ਲਾਈਫ ਦੇ ਵਿੱਚ ਜਾ ਕੇ ਬੱਚਿਆਂ ਨੂੰ ਕਿੰਨਾ ਬੈਨੀਫਿਟ ਦੇ ਰਹੇ ਹੈ। ਮੈਂ ਹਰ ਸੰਡੇ ਆਪਣੇ ਹਲਕੇ 'ਚ ਇੱਕ ਅ, ਸਾਡਾ ਐਮਐਲਏ ਸਾਡੇ ਵਿੱਚ ਇੱਕ ਕੈਂਪ ਲਾਉਂਦਾ, ਜਿਹਦੇ ਵਿੱਚ ਸੈਂਕੜੇ ਲੋਕ ਆਉਂਦੇ ਆ, ਤੇ ਹਰ ਹਫਤੇ ਮੈਂ ਦੇਖਦਾ ਕਿ ਵੈਲ ਗ੍ਰੈਜੂਏਟਿਡ ਬੱਚੇ, ਬੀਟੈਕ ਗ੍ਰੈਜੂਏਟਸ ਵਿਚਾਰੇ, ਜਾਂ ਤਾਂ ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਤੇ ਅਗਰ ਨੌਕਰੀ ਮਿਲ ਰਹੀ ਹੈ ਤਾਂ ਕੋਈ ਚੌਦਾਂ ਹਜ਼ਾਰ, ਪੰਦਰਾਂ ਹਜ਼ਾਰ, ਬਾਰਾਂ ਹਜ਼ਾਰ ਦੇ ਵਿੱਚ ਅ, ਉਹਨਾਂ ਨੂੰ ਆਪਣਾ ਘਰ-ਬਾਰ ਛੱਡ ਕੇ ਮੋਹਾਲੀ, ਅੰਮ੍ਰਿਤਸਰ, ਲੁਧਿਆਣੇ ਕੰਮ ਕਰਨਾ ਪੈ ਰਿਹਾ। ਇਹਦਾ ਮਤਲਬ ਹੈ ਕਿ ਸਾਡੀ ਐਜੂਕੇਸ਼ਨ 'ਚ ਕੋਈ ਫਲਾਅ ਸੀ। ਇਸ ਨੂੰ ਦੇਖਦੇ ਹੋਏ ਅਸੀਂ ਦੋ ਸਾਲ ਪਹਿਲਾਂ ਇੱਕ ਕੈਂਪੇਨ ਆਪਣੇ ਵਿਭਾਗ ਦੇ ਵਿੱਚ, ਆਪਣੇ ਡਿਪਾਰਟਮੈਂਟ 'ਚ ਸ਼ੁਰੂ ਕੀਤਾ, ਜਿਸ ਦਾ ਨਾਮ ਅਸੀਂ ਬਿਜ਼ਨਸ ਬਲਾਸਟਰਸ ਰੱਖਿਆ। ਇਸ ਮੁਹਿੰਮ ਦੇ ਤਹਿਤ ਅਸੀਂ ਪਹਿਲੇ ਸਾਲ ਸਿਰਫ ਬੱਤੀ ਸਕੂਲਾਂ 'ਚ ਤੇ ਉਸ ਤੋਂ ਬਾਅਦ ਹੁਣ ਲਗਭਗ Punjab ਦੇ ਨੱਬੇ ਪਰਸੈਂਟ ਸਕੂਲਾਂ ਦੇ ਵਿੱਚ ਗਿਆ- ਸਾਰੇ ਸੀਨੀਅਰ ਸੈਕੰਡਰੀ ਸਕੂਲਸ ਦੀ ਟੋਟਲ ਗਿਆਰ੍ਹਵੀਂ ਕਲਾਸ ਦੇ ਹਰ ਇੱਕ ਵਿਦਿਆਰਥੀ, ਯਾਨੀ ਲਗਭਗ ਇੱਕ ਲੱਖ ਅੱਸੀ ਹਜ਼ਾਰ ਸਟੂਡੈਂਟਸ ਨੂੰ ਅਸੀਂ ਇਸ ਕੈਂਪੇਨ ਦੇ ਨਾਲ ਜੋੜਿਆ। ਇਸ ਕੈਂਪੇਨ ਦੇ ਤਿੰਨ ਚਾਰ ਹਿੱਸੇ ਹੈ। ਪਹਿਲਾ ਹਿੱਸਾ ਹੈ ਕਿ ਗਿਆਰ੍ਹਵੀਂ ਦੇ ਵਿੱਚ ਹੀ ਬੱਚਿਆਂ ਨੂੰ ਅਸੀਂ ਦੱਸਦੇ ਹਾਂ ਕਿ ਬੇਸਿਕ ਬਿਜ਼ਨਸ ਕੀ ਹੈ, ਮਾਰਕੀਟ ਕੀ ਹੈ, ਸਪਲਾਈ ਕੀ ਹੈ, ਡਿਮਾਂਡ ਕੀ ਹੈ, ਰਾਅ ਮਟੀਰੀਅਲ ਕੀ ਹੈ, ਪ੍ਰੋਫਿਟ ਕੀ ਹੁੰਦਾ, ਟਰਨਓਵਰ ਕੀ ਹੁੰਦੀ। ਇੱਕ ਬੇਸਿਕ ਮਾਰਕੀਟ ਦੀ ਨੌਲੇਜ ਬੱਚਿਆਂ ਨੂੰ ਦੱਸਿਆ ਜਾਂਦਾ ਹੈ। ਬੱਚਿਆਂ ਨੂੰ ਕਿਹਾ ਜਾਂਦਾ ਕਿ ਪ੍ਰੈਕਟੀਕਲੀ ਕਰਕੇ ਦੇਖੋ ਵੀ ਤੁਹਾਡਾ ਜਿਸ ਦੁਕਾਨ ਤੋਂ ਤੁਹਾਡਾ ਰਾਸ਼ਨ ਆ ਰਿਹਾ, ਉਸ ਦੇ ਨਾਲ ਜਾ ਕੇ ਗੱਲ ਕਰਕੇ ਉਸ ਦਾ ਬਿਜ਼ਨਸ ਮਾਡਲ ਸਮਝਣ ਦੀ ਕੋਸ਼ਿਸ਼ ਕਰੋ। ਜਿੱਥੋਂ ਤੁਸੀਂ ਸ਼ੂ ਬਾਏ ਕਰਦੇ ਹੋ, ਉਸ ਦੁਕਾਨ ਦਾ ਬਿਜ਼ਨਸ ਮਾਡਲ ਸਮਝਣ ਦੀ ਕੋਸ਼ਿਸ਼ ਕਰੋ, ਤਾਂ ਕਿ ਬੱਚਿਆਂ ਨੂੰ ਪ੍ਰੈਕਟੀਕਲ ਨੌਲੇਜ ਆਵੇ। Then ਇਨ ਸੈਕਿੰਡ ਸਟੇਜ ਬੱਚਿਆਂ ਨੂੰ ਕਿਹਾ ਜਾਂਦਾ ਵੀ ਤੁਸੀਂ ਹੁਣ ਕੋਈ ਆਈਡੀਆ ਡਿਵੈਲਪ ਕਰੋ, ਸੋਚੋ, ਤੁਸੀਂ ਕੋਈ ਆਈਡੀਆ ਸੋਚੋ, ਕੋਈ ਬਿਜ਼ਨਸ, ਤੇ ਉਹਦੇ ਲਈ ਤੁਹਾਨੂੰ ਟੀਮ ਫਾਰਮੇਸ਼ਨ ਕਰਨੀ ਪੈਣੀ ਹੈ। ਮਿਨੀਮਮ ਟੀਮ ਦੇ ਵਿੱਚ ਦੋ ਮੈਂਬਰ ਹੋਣੇ ਜ਼ਰੂਰੀ ਹੈ ਤੇ ਮੈਕਸਿਮਮ ਅੱਠ। ਤੁਸੀਂ ਇੱਕ ਟੀਮ ਫਾਰਮੇਟ ਕਰਨੀ ਹੈ ਤੇ then you have to pitch in an idea, ਕੋਈ ਬਿਜ਼ਨਸ ਆਈਡੀਆ, ਕੋਈ ਸਰਵਿਸ ਆਈਡੀਆ, ਵੀ ਤੁਸੀਂ ਕੀ ਕਰ ਸਕਦੇ ਹੋ। ਜਦੋਂ ਬੱਚੇ ਉਹ ਬਿਜ਼ਨਸ ਆਈਡੀਆ ਨੂੰ ਪਿਚ ਕਰ ਲੈਂਦੇ, ਟੀਮ ਫਾਰਮੇਸ਼ਨ ਹੋ ਜਾਂਦੀ ਹੈ, ਤਾਂ ਬੱਚੇ ਆਪਣਾ ਆਪਣਾ ਆਈਡੀਆ ਸਬਮਿਟ ਕਰਦੇ ਆ। ਉਸ ਆਈਡੀਆ ਸਬਮਿਟ ਹੋਣ ਤੋਂ ਬਾਅਦ ਪਿਛਲੇ ਸਾਲ ਅਸੀਂ ਲਗਭਗ ਬਵੰਜਾ ਹਜ਼ਾਰ ਬੱਚਿਆਂ ਨੂੰ, ਸੱਤ ਹਜ਼ਾਰ ਤੋਂ ਵੱਧ ਟੀਮਾਂ ਬਣੀਆਂ ਸੀ, ਪ੍ਰਤੀ ਟੀਮ ਸੋਲਾਂ ਹਜ਼ਾਰ ਰੁਪਏ, that is per student two thousand rupees seed money ਸਰਕਾਰ ਵੱਲੋਂ, ਸਕੂਲ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਅਸੀਂ ਉਹਨਾਂ ਨੂੰ ਦਿੱਤੀ ਵੀ ਤੁਸੀਂ ਆਪਣੇ ਆਈਡੀਆ ਦੇ ਉੱਤੇ ਕੰਮ ਕਰੋ।
ਤੇ ਇਸ ਪੂਰੇ ਇਸ ਪੂਰੇ ਪ੍ਰੋਸੈਸ ਦੇ ਵਿੱਚ ਬੱਚਿਆਂ ਦੀ ਮੈਂਟਰਿੰਗ ਹੁੰਦੀ ਹੈ ਵੀ ਤੁਸੀਂ ਆਈਡੀਆ ਡਿਵੈਲਪ ਕਰੋ, ਜੋ ਤੁਸੀਂ ਸੋਚਿਆ ਉਹ ਡਿਵੈਲਪ ਕਰੋ, ਤੇ ਇਹ ਪੈਸਾ ਟੋਟਲੀ ਰਿਫੰਡ ਨਾਨ ਰਿਫੰਡੇਬਲ ਹੈ। ਵੀ ਸਾਨੂੰ ਇਹਦੇ ਵਿੱਚ ਕੋਈ ਇਹ ਮਕਸਦ ਨਹੀਂ ਹੈ ਕਿ ਵੀ ਤੁਸੀਂ ਇਹ ਪੈਸੇ ਸਰਕਾਰ ਨੂੰ ਵਾਪਸ ਜਮ੍ਹਾਂ ਕਰਾਣੇ ਆ। ਸਾਡਾ ਇੱਕੋ ਹੀ ਉਦੇਸ਼ ਹੈ, ਇੱਕੋ ਹੀ ਮੰਤਵ ਹੈ, there is only one reason। ਸਾਨੂੰ ਇਹ ਲੱਗਦਾ ਕਿ ਬੱਚਿਆਂ ਨੂੰ ਬਿਜ਼ਨਸ ਕਰਨਾ ਆਵੇ ਤੇ ਐਟ the right age ਆਵੇ। ਉਸ ਮੁਹਿੰਮ ਤਹਿਤ ਸੱਤ ਹਜ਼ਾਰ ਟੀਮਸ ਨੂੰ ਇਹ ਸੀਡ ਮਨੀ ਦਿੱਤੀ ਗਈ ਤੇ ਉਹ ਟੀਮਸ ਨੇ ਜਿਹੜੀਆਂ ਵੱਖ-ਵੱਖ ਤਰੀਕੇ ਦੇ ਆਈਡੀਆਜ਼ ਜਿਹੜੇ ਆ ਉਹ ਬਣਾਏ ਨੇ। ਦੋ ਸਾਲਾਂ ਤੋਂ ਮੈਂ ਬਹੁਤ ਸਾਰੇ ਸਕੂਲਾਂ ਜਾ ਕੇ ਬੱਚਿਆਂ ਨਾਲ ਗੱਲ ਵੀ ਕੀਤੀ। ਫੋਰ ਐਗਜ਼ਾਮਪਲ, ਮੈਂ ਆਪਣੇ ਪਿੱਛੇ ਜਿਹੇ ਹਲਕੇ ਦੇ ਵਿੱਚ ਇੱਕ ਲੜਕਾ ਮੈਨੂੰ ਮਿਲਿਆ ਜਿਸਨੇ ਪਿਛਲੇ ਸਾਲ, ਤੇ ਹੁਣ ਉਹ ਪਾਸ ਆਊਟ ਹੋ ਕੇ ਗ੍ਰੈਜੂਏਸ਼ਨ ਕਰ ਰਿਹਾ, ਜਿਸਨੇ ਪਿਛਲੇ ਸਾਲ ਬਿਜ਼ਨਸ ਬਲਾਸਟਰ ਦੇ ਵਿੱਚ ਕੀਤਾ ਤੇ ਹੁਣ ਉਹ ਇੱਕ ਟੀ-ਸ਼ਰਟ ਜਿਹੜੇ ਹੈ ਉਹ ਟੀ-ਸ਼ਰਟ ਸੈਲ ਕਰਦਾ ਤੇ ਹਰ ਮਹੀਨੇ ਪੰਜਾਹ ਹਜ਼ਾਰ ਰੁਪਏ ਕਮਾਉਂਦਾ ਤੇ ਨਾਲ ਨਾਲ ਪੜ੍ਹਾਈ ਕਰ ਰਿਹਾ। ਯਾਨੀ first year student is earning fifty thousand per month ਉਹਦੇ ਵਿੱਚੋਂ ਸਿਰਫ ਟੀ-ਸ਼ਰਟਸ। ਉਹ ਮੈਂ ਪੁੱਛਿਆ ਕਿਵੇਂ ਆਰਡਰ ਕਰਦਾ, ਕਿੱਥੋਂ ਆਰਡਰ ਕਰਦਾ, ਉਹਦੀ ਪ੍ਰਿੰਟਿੰਗ ਕਰਾਉਂਦਾ ਤੇ ਆਪਣੀ ਉਹਨੇ ਇੱਕ ਵੈਬਸਾਈਟ ਬਣਾਈ ਹੈ, ਸੇਲ ਕਰਦਾ। ਐਦਾਂ this is this is real. ਅਸੀਂ ਸਮਝਦੇ ਇੱਕ ਸਿੱਖਿਆ ਦਾ ਜੋ ਬਿਜ਼ਨਸ ਬਲਾਸਟਰ ਦਾ ਪਰਪਸ ਸੀ। ਐਦਾਂ ਮੈਂ ਇੱਕ ਸਕੂਲ ਦੇ ਵਿੱਚ ਗਿਆ, ਉੱਥੇ ਡਾਕੀਏ ਦਾ ਸਕੂਲ ਹੈ ਮੁੱਲਾਂਪੁਰ ਦੇ ਨਾਲ। ਉੱਥੇ ਕੁਝ ਬੱਚੇ ਜੋ ਘੁਮਿਆਰ ਫੈਮਿਲੀ ਤੋਂ ਬਿਲੋਂਗ ਕਰਦੇ ਆ, ਯਾਨੀ ਉਹਨਾਂ ਦੇ ਪੇਰੈਂਟਸ ਮਿੱਟੀ ਦੇ ਗਮਲਿਆਂ ਦਾ ਕੰਮ ਕਰਦੇ ਸੀ, ਤੇ ਹੁਣ ਉਹ ਦੇਖਣ ਨੂੰ ਤਾਂ ਬੜਾ, ਜੇ ਅਗਰ ਉਹ ਦੀਆ ਬਣਾਉਣ ਦੀਵਾਲੀ ਵੇਲੇ ਜਾਂ ਗਮਲੇ, ਬਹੁਤ ਸਸਤਾ ਪ੍ਰੋਡਕਟ ਹੈ, ਪਰ ਬਿਜ਼ਨਸ ਬਲਾਸਟਰ ਦੇ ਵਿੱਚ ਉਹਨੀ ਬੱਚਿਆਂ ਨੇ ਕੀ ਕੀਤਾ, ਉਹਨੇ ਉਹਨਾਂ ਨੂੰ ਪੇਂਟ ਕਰਕੇ ਉਹਨਾਂ ਨੂੰ ਸਟਾਈਲਿਸ਼ ਕਰ ਦਿੱਤਾ। ਉਹੀ ਜਿਹੜਾ ਦਸ ਰੁਪਏ ਵਾਲਾ ਗਮਲਾ ਹੈ, ਹੁਣ ਉਹ ਜਦੋਂ ਡੈਕੋਰੇਟਿਵ ਹੋ ਗਿਆ, ਆਰਟ ਬਣ ਗਿਆ, ਤਾਂ ਦੋ ਸੌ ਰੁਪਏ ਦਾ ਵਿਕ ਰਿਹਾ। ਤੇ ਉਹ ਕਹਿੰਦੇ ਜੋ ਸਾਡਾ ਪੇਸ਼ਾ ਖਤਮ ਹੋਣ ਜਾ ਰਿਹਾ ਸੀ, ਅੱਜ ਸਾਨੂੰ ਉਹ ਮਿਲ ਗਏ। ਐਦਾਂ ਹੀ ਮੈਂ ਇੱਕ ਸਕੂਲ 'ਚ ਜਾ ਕੇ ਬੱਚਿਆਂ ਨੂੰ ਪੁੱਛਿਆ ਵੀ ਤੁਸੀਂ ਬਿਜ਼ਨਸ ਬਲਾਸਟਰ ਤੋਂ ਕੀ ਸਿੱਖਿਆ? ਉਹਨੇ ਕਿਹਾ ਵੀ ਇੱਕ ਬੱਚੀ ਨੇ ਬਹੁਤ ਸੋਹਣਾ ਜਵਾਬ ਦਿੱਤਾ। ਉਹ ਕਹਿੰਦੀ ਬੱਚੀ ਕਿ ਵੀ ਹੁਣ ਮੈਨੂੰ ਜੀਵਨ 'ਚ ਇਹ ਵਿਸ਼ਵਾਸ ਹੋ ਗਿਆ ਕਿ ਮੈਂ ਕੁਝ ਵੀ ਕਰ ਸਕਦੀ ਹਾਂ, because ਜਦੋਂ ਬੱਚਾ ਗਿਆਰ੍ਹਵੀਂ 'ਚ ਹੀ ਕਮਾ ਲੈਂਦਾ, ਜਦੋਂ ਉਹਨੂੰ ਪੈਸਾ ਕਮਾਉਣਾ ਆ ਜਾਂਦਾ, ਉਹਨੂੰ ਇਹ ਪਤਾ ਲੱਗ ਜਾਂਦਾ ਕਿ ਠੀਕ ਹੈ, ਅਗਰ ਮੈਨੂੰ ਨੌਕਰੀ ਨਹੀਂ ਵੀ ਮਿਲਦੀ ਪਰ ਮੈਂ ਮੈਂ ਨੌਕਰੀ ਦੇਣ ਵਾਲਾ ਬਣ ਸਕਦਾ। ਤਾਂ ਕੱਲ ਅਸੀਂ ਇੱਕ ਬਹੁਤ ਵੱਡਾ ਇਵੈਂਟ ਆਈਆਈਟੀ ਰੋਪੜ ਦੇ ਵਿੱਚ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਸਾਡੀ ਬਹੁਤ ਸਾਰੀ ਟੀਮਸ, ਜੋ ਸਾਡੀਆਂ ਬੈਸਟ ਟੀਮਸ ਹੈ Punjab ਦੀਆਂ, ਲਗਭਗ ਸੌ ਟੀਮਸ ਉੱਥੇ ਆਉਣਗੀਆਂ, ਆਪਣਾ ਆਈਡੀਆਜ਼ ਪਿਚ ਕਰਨਗੀਆਂ ਤੇ ਦੇਸ਼ ਦੇ ਬਹੁਤ ਵੱਡੇ ਵੱਡੇ ਲੋਕ, Punjab ਦੇ ਬਹੁਤ ਵੱਡੇ ਵੱਡੇ ਲੋਕ ਉੱਥੇ ਆ ਰਹੇ ਨੇ। ਅਸੀਂ ਉਹਨਾਂ ਨੂੰ ਇਨਵਾਈਟ ਕੀਤਾ, ਪ੍ਰਮੋਦ ਭਸੀਨ ਜੀ ਨੂੰ ਇਨਵਾਈਟ ਕੀਤਾ, ਹੇਮੰਤ ਕਨਕਿਆ ਜੀ ਨੂੰ ਇਨਵਾਈਟ ਕੀਤਾ, ਸਾਡੇ ਮੈਂਬਰ ਪਾਰਲੀਮੈਂਟ ਵਿਕਰਮਜੀਤ ਸਾਹਨੀ ਜੀ ਨੂੰ ਇਨਵਾਈਟ ਕੀਤਾ, ਹੋਰ ਵੀ ਬਹੁਤ ਸਾਰੇ Punjab ਦੇ ਇੰਡਸਟਰੀਲਿਸਟ, ਦਿੱਲੀ ਦੇ ਇੰਡਸਟਰੀਲਿਸਟ, ਬਹੁਤ ਸਾਰੇ ਬੈਂਕਰਸ, ਬਹੁਤ ਸਾਰੇ ਸਟਾਰਟਅਪਸ ਦੇ ਸੀਈਓਜ਼ ਨੂੰ ਬੁਲਾਇਆ ਕਿ ਤੁਸੀਂ ਆਓ, ਸਾਡੇ ਬੱਚਿਆਂ ਨੂੰ ਮੋਟੀਵੇਟ ਕਰੋ, ਇਹਨਾਂ ਦੇ ਆਈਡੀਆ ਦੇਖੋ। ਤਾਂ ਇੱਕ ਬਹੁਤ ਵੱਡਾ ਇਵੈਂਟ ਕੱਲ ਅਸੀਂ ਕਰਨ ਜਾ ਰਹੇ ਹਾਂ। ਤੇ ਅੱਜ ਮੇਰੇ ਨਾਲ ਤੁਹਾਨੂੰ ਵੀ ਇਹ ਦਿਖਾਉਣ ਦਾ ਮਕਸਦ ਸੀ ਕੁਝ ਟੀਮਾਂ ਜੋ ਸਾਡੀਆਂ ਕੁਝ ਟੀਮਾਂ ਅਸੀਂ ਅੱਜ ਬੁਲਾਈਆਂ, ਆਪ ਜੀ ਦੇ ਰੂਬਰੂ ਕਰਾ ਰਹੇ ਹਾਂ ਕਿ ਕਿਵੇਂ ਇਹਨਾਂ ਬੱਚਿਆਂ ਨੇ ਜੋ ਹੈ, ਜਿਹਦੇ ਵਿੱਚੋਂ ਇੱਕ ਸਾਡੀ ਟੀਮ ਹੈ ਪਠਾਨਕੋਟ ਦੇ ਸਕੂਲ ਦੀ ਟੀਮ ਹੈ, ਇਲੈਕਟ੍ਰੀਕਲ ਸ਼ਾਰਕਸ, ਇਹ ਅੱਠ ਬੱਚੇ ਆ ਸਾਡੇ ਇਹ, ਤੇ ਇਨੀ ਇੱਕ ਸਾਈਕਲ ਨੂੰ, ਕਿਸੇ ਵੀ ਇੱਕ ਨਾਰਮਲ ਸਾਈਕਲ ਨੂੰ ਇਹ ਇੱਕ ਇਲੈਕਟ੍ਰਿਕ ਸਾਈਕਲ ਦੇ ਵਿੱਚ ਈ ਬਾਈਕ ਚ ਕਨਵਰਟ ਕਰ ਦਿੰਦੇ ਆ। ਦਸ ਹਜ਼ਾਰ ਦਾ ਇਹਨਾਂ ਦਾ ਇਹ ਪ੍ਰੋਡਕਟ ਹੈ, ਅੱਠ ਹਜ਼ਾਰ ਇਹਨਾਂ ਦੀ ਇੱਕ ਕਾਸਟ ਆਂਦੀ ਹੈ। ਇਹਨਾਂ ਨੂੰ ਅਸੀਂ ਸੋਲਾਂ ਹਜ਼ਾਰ ਦਿੱਤਾ ਸੀ, ਨਹੀਂ ਦੋ ਪ੍ਰੋਡਕਟ ਬਣਾਏ ਤੇ ਚਾਰ ਹਜ਼ਾਰ ਰੁਪਏ ਦਾ ਪ੍ਰੋਫਿਟ ਕਮਾਇਆ। ਤੇ ਹੁਣ ਆਲਰੇਡੀ ਸੋਲਾਂ ਪ੍ਰੀ ਆਰਡਰ ਆ ਗਏ ਤੁਹਾਡੇ ਕੋਲ, ਯਾਨੀ ਸੋਲਾਂ ਸੋਲਾਂ ਪ੍ਰੋਡਕਟਸ ਇਹਨਾਂ ਕੋਲ ਪ੍ਰੀ ਆਰਡਰ ਬੁੱਕ ਨੇ। ਤੇ ਇਹਨੇ ਇਹ ਫੈਸਲਾ ਕੀਤਾ ਕਿ ਹੁਣ ਇਹ ਇੱਕ ਵਰਕਸ਼ਾਪ ਸ਼ੁਰੂ ਕਰਨਗੇ ਤੇ ਹੋ ਸਕਦਾ ਕੱਲ ਇਹਨਾਂ ਨੂੰ ਕੋਈ ਇਹਨਾਂ ਦੇ ਆਈਡੀਆ ਦੇ ਉੱਤੇ ਇਹਨਾਂ ਨੂੰ ਫੰਡ ਕਰ ਦੇਵੇ। ਉਹ ਸਾਈਕਲ ਵੀ ਆਏ, ਤੁਸੀਂ ਤੁਹਾਨੂੰ ਪ੍ਰੈਜ਼ੈਂਟ ਕਰ ਦੇਣਗੇ। ਇਦਾਂ ਹੀ ਸਾਡੀ ਇੱਕ ਟੀਮ ਹੈ, ਕਿਹੜਾ ਸਕੂਲ ਹੈ? ਇਨੀ ਸੇਫਟੀ ਸਟਿਕ ਬਣਾਈ ਹੈ ਤੇ ਇਹ ਵੀ ਤੁਹਾਨੂੰ ਦੱਸਣਗੇ। ਸਾਡੀ ਇੱਕ ਟੀਮ ਹੈ ਮੋਗੇ ਦੇ ਸਕੂਲ ਤੋਂ, they have made they have made chocolate, home made chocolate. ਇਹਨਾਂ ਦਾ ਆਈਡੀਆ ਹੈ ਕਿ without preservative home made chocolate, ਤੇ ਇਹਨਾਂ ਨੇ ਪੂਰੀ ਬ੍ਰਾਂਡਿੰਗ ਕਰਕੇ ਬਹੁਤ ਡਿਫਰੈਂਟ ਡਿਫਰੈਂਟ ਫਲੇਵਰਸ ਦੇ ਵਿੱਚ ਆ ਬਣਾਇਆ ਹੈ। ਸਾਡੀ ਇੱਕ ਸਕੂਲ ਸਕੂਲ ਆਫ ਐਮੀਨੈਂਸ ਅਮਲੋਹ ਫਤਿਹਗੜ੍ਹ ਸਾਹਿਬ ਤੋਂ ਇੱਕ ਟੀਮ ਹੈ ਬੱਚਿਆਂ ਦੀ, ਇਨੀ ਹਰਬਲ ਸੋਪ ਬਣਾਇਆ, again very without any preservative, without any chemicals, ਵੱਖ-ਵੱਖ ਇਨੀ ਵੀ ਬ੍ਰਾਂਡਿੰਗ ਕੀਤੀ ਹੈ। ਤੇ ਇਦਾਂ ਦੇ ਹੋਰ ਬਹੁਤ ਸਾਰੇ, ਇਹ ਕੁਝ ਉਦਾਹਰਨਾਂ ਸੀਗੀਆਂ, ਕੁਝ ਟੀਮਸ ਮੈਂ ਚਾਹੁੰਦਾ ਸੀ ਬੱਚੇ ਤੁਹਾਡੇ ਕੋਲ ਆਉਣ ਤੇ ਸਾਰੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਬੱਚੇ ਨੇ। ਹੁਣ ਇਹ ਬਾਰ੍ਹਵੀਂ ਕਲਾਸ 'ਚ ਹੋਈ ਨੇ, ਪਿਛਲੇ ਸਾਲ ਹੀ ਨਹੀਂ ਕੀਤਾ ਤੇ ਕੱਲ ਇਹ ਆਪਣਾ ਆਈਡੀਆਜ਼ ਜਿਹੜਾ ਹੈ ਉਹਨੂੰ ਪਿਚ ਕਰਨਗੇ ਤੇ ਇਦਾਂ ਦੇ ਹੋਰ ਸੈਂਕੜੇ ਬੱਚੇ ਜਿਹੜੇ ਆ ਕੱਲ ਉਹ ਵੀ ਆਪਣਾ ਆਈਡੀਆ ਪਿਚ ਕਰਨਗੇ। ਮੈਨੂੰ ਲੱਗਦਾ ਕਿ ਫਿਊਚਰ ਇਹ ਐਜੂਕੇਸ਼ਨ ਦਾ ਕਿ ਅਸੀਂ ਉਦੋਂ ਹੀ ਤਰੱਕੀ ਕਰ ਸਕਦੇ ਹਾਂ ਜਦੋਂ ਸਾਡੇ ਬੱਚੇ ਨੌਕਰੀ ਲੈਣ ਵਾਲੇ ਨਹੀਂ ਬਲਕਿ ਨੌਕਰੀ ਦੇਣ ਵਾਲੇ ਬਣਨ। ਅੱਜ ਇੰਨੀ ਵੱਡੀ ਕੰਪਨੀਆਂ ਨੇ, ਚਾਹੇ ਆਪਾਂ ਮੈਟਾ ਦੀ ਗੱਲ ਕਰ ਲਈਏ ਜੋ ਫੇਸਬੁੱਕ ਹੈ, ਚਾਹੇ ਐਮਾਜ਼ਨ ਦੀ ਗੱਲ ਕਰ ਲਈਏ, ਫਲਿੱਪਕਾਰਟ ਦੀ, ਸਭ ਇਦਾਂ ਹੀ ਸ਼ੁਰੂ ਹੋਈਆਂ ਸੀ, ਇੱਕ ਆਈਡੀਆ ਤੋਂ ਹੀ ਸ਼ੁਰੂ ਹੋਈਆਂ ਸੀ ਤੇ ਅੱਜ ਉਹਨਾਂ ਦੀ ਜਿਹੜੀ ਟੋਟਲ ਤੁਸੀਂ ਕਹਿ ਸਕਦੇ ਹੋ ਟਰਨਓਵਰ ਸੋ ਕਈ ਕਈ ਮੁਲਕਾਂ ਦੀ ਇਕਨੋਮੀ ਤੋਂ ਵੱਧ ਹੈ। ਤਾਂ ਕੀ ਪਤਾ ਕਿ ਇਦਾਂ ਦਾ ਕੋਈ ਆਈਡੀਆ, ਕੋਈ ਇਦਾਂ ਦਾ ਬੱਚਾ ਸਾਡੇ ਸਕੂਲਾਂ ਚੋਂ ਨਿਕਲ ਕੇ Punjab ਤੇ ਸਾਡੇ ਦੇਸ਼ ਦਾ ਜਿਹੜਾ ਹੈ ਭਵਿੱਖ ਬਦਲ ਦੂਗਾ। ਬਹੁਤ ਬਹੁਤ ਧੰਨਵਾਦ। ਇਸ ਤੋਂ ਬਾਅਦ ਮੈਂ ਚਾਹੂੰਗਾ ਕਿ ਸਾਰੇ ਜਿਹੜੇ ਸਾਡੇ ਸਾਰੇ ਚਾਰੋਂ ਟੀਮਾਂ ਦੇ ਇੱਕ ਇੱਕ ਲੀਡਰ ਆ ਕੇ ਤੁਹਾਨੂੰ ਆਪਣਾ ਮਾਡਲ ਪ੍ਰੈਜ਼ੈਂਟ ਕਰਨਗੇ। ਉਸ ਤੋਂ ਬਾਅਦ ਤੁਸੀਂ ਮੇਰੇ ਤੋਂ ਕੁਝ ਵੀ ਪੁੱਛਣਾ ਹੋਊਗਾ ਜਾਂ ਬੱਚਿਆਂ ਤੋਂ ਕੁਝ ਵੀ ਪੁੱਛਣਾ ਹੋਊਗਾ, ਪੁੱਛ ਸਕਦੇ ਹੋ। ਧੰਨਵਾਦ ਜੀ। ਆਜੋ ਬੇਟਾ, ਜਾਂ ਇਹਦੇ ਨਾਲ ਇੱਥੇ ਹੀ ਬੋਲ ਲਓ। ਆ ਮਾਈਕ ਔਨ ਕਰ, ਇੱਥੇ ਆ ਜਾਓ ਬੇਟਾ, ਫਿਰ ਆ ਜਾਓ। ਅਗਰ ਦੂਜਾ ਮਾਈਕ ਹੁੰਦਾ ਨਾ, ਵਾਇਰ ਅਮਨ ਮਾਈਕ, ਵਾਇਰਲੈਸ ਮਾਈਕ ਹੈਗਾ, ਚਲੋ ਕੋਈ ਇੱਕ ਜਣਾ ਦੱਸ ਦਿਓ ਬੱਚਾ ਜਲਦੀ, ਬਾਕੀ ਇੱਕ ਜਣਾ ਪ੍ਰੈਜ਼ੈਂਟ ਕਰ ਦੋ, ਇੱਕ ਜਣਾ ਦਿਖਾ ਦੋ। ਆਓ ਉੱਚੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ नरेंद्र कुमार है और मैं स्कूल ऑफ एमिनेंस पठानकोट का विद्यार्थी हूँ। हमें बिजनेस ब्लास्टर की तरफ से, हाँ जी मैम,
ਜੇ ਕੁਰਸੀ ਲਾ ਦਈਏ,
हमें बिजनेस ब्लास्टर की तरफ से सीड मनी प्राप्त हुई।
ਚੇਅਰ ਦੇ ਦਿਓ, ਚੇਅਰ ਦੇ ਦਿਓ ਤੁਸੀਂ। ਧੀਮਾਨ ਸਾਹਿਬ ਨੈਕਸਟ ਚੇਅਰ। ਹਾਂ, ਬੈਠ ਕੇ ਆਰਾਮ ਨਾਲ ਤੇ ਉੱਚੀ ਬੋਲਣਾ ਹੈ ਨਾ, ਵਿਦਆਊਟ ਐਨੀ।
ठीक है सर, स्टार्टिंग से स्टार्ट करा सर।
ਹਾਂ ਹਾਂ, ਆਰਾਮ ਨਾਲ।
ਗੁੱਡ ਮਾਰਨਿੰਗ ਸਾਰਿਆਂ ਨੂੰ, ਮੇਰਾ ਨਾਮ ਗੁੱਡ ਈਵਨਿੰਗ ਸਾਰਿਆਂ ਨੂੰ, ਮੇਰਾ ਨਾਮ नरेंद्र कुमार है और मैं स्कूल ऑफ एमिनेंस पठानकोट का विद्यार्थी हूँ।
ਗੁੱਡ ਈਵਨਿੰਗ।
बिजनेस ब्लास्टर बिजनेस ब्लास्टर का जो हमारा प्रोजेक्ट चला था, उसकी तरफ से हमें सीड मनी प्राप्त हुई और हमने सोचा कि जब हम स्कूल जाते थे, हमारा स्कूल घर से करीब नौ से दस किलोमीटर की दूरी पे था और ये दूरी हम कभी कभी नॉर्मल साइकिल पे पूरी करते थे, कभी कभी हमारे पिताजी हमें छोड़ आते थे और जिसकी वजह से हमारे घर में खर्चा बढ़ रहा था, क्योंकि आपको तो पता है पेट्रोल के दाम कितने बढ़ रहे हैं और उसकी वजह से एयर पोल्यूशन हो रहा है, ग्लोबल वार्मिंग हो रही है। तभी हमने हमारी टीम ने सोचा क्यों ना हम मिलकर कोई ऐसी इनोवेशन करें जिससे ये काम भी ठीक हो और हमारे काम भी आए और बाकियों के भी काम आए, क्योंकि हमारी तरह बाकी स्टूडेंट भी थे जो स्कूल जाते थे, उनका भी घर करीब दस से ग्यारह किलोमीटर की दूरी पे था। तो हमने मिलकर ये इको फ्रेंडली ई साइकिल बनाई और इसमें हमने रेट्रोफिटिंग की।
ਕਿਸੇ ਵੀ ਸਾਈਕਲ ਤੇ ਲੱਗ ਸਕਦੀ ਹੈ?
हाँ जी सर, किसी भी साइकिल पे।
ਹਾਂ, ਹੁਣ ਦੱਸੋ ਬਾਕੀ ਨੂੰ।
सर, ये बी एल डी सी motor है नीचे और ये, हाँ जी sir.
ਹਾਂ ਹਾਂ, So it can it can work. ਆਓ ਜੋ ਨੈਕਸਟ ਥਿੰਗ। ਬਹੁਤ ਸ਼ਾਬਾਸ਼ ਬੱਚੇ। ਅੱਛਾ ਗੁੜੀ, ਤੁਸੀਂ ਬੋਲੋਗੇ? ਆਓ ਤੁਸੀਂ ਇਸ ਉਹਨੂੰ ਔਨ ਕਰ ਦਿਓ ਬੇਟਾ। ਜੋ ਜੋ ਤੁਸੀਂ press. Yes yes now it's working.
Good evening to everyone. I am Gagandeep Kaur from School of Eminence, Landeke, District Moga. ਤੇ ਸਾਡੇ ਬਿਜ਼ਨਸ ਦਾ ਨਾਮ ਹੈ ਬੀਬੀ ਚੋਕੋ ਡ੍ਰੀਮਸ। ਬੇਸਿਕਲੀ ਅਸੀਂ ਜਿਵੇਂ ਆਪਣੇ ਘਰਾਂ ਦੇ ਵਿੱਚ ਆਸ-ਪਾਸ ਦੇਖਦੇ ਸੀ ਕਿ ਜ਼ਿਆਦਾਤਰ ਬੱਚੇ ਜਿਹੜੇ ਚਾਕਲੇਟਸ ਖਾਂਦੇ ਸੀ। ਬੱਚੇ ਨੂੰ ਸ਼ੁਰੂ ਤੋਂ ਹੀ ਹੁੰਦਾ ਕਿ ਅਸੀਂ ਚਾਕਲੇਟਸ ਖਾਣੀਆਂ, ਬਟ ਉਹ ਚਾਕਲੇਟਸ ਦੇ ਵਿੱਚ ਪ੍ਰੀਜ਼ਰਵੇਟਿਵਸ ਹੁੰਦੇ ਸੀ ਤੇ ਕੈਮੀਕਲਸ ਹੁੰਦੇ ਸੀ, ਜਿਨ੍ਹਾਂ ਨਾਲ ਬੱਚਿਆਂ ਦੇ ਦੰਦਾਂ ਵਿੱਚ ਕੀੜਾ ਲੱਗਣ ਦੀ ਜਿਹੜੀ ਆ ਉਹ ਕੀੜਾ ਜਿਹੜਾ ਉਹ ਲੱਗ ਜਾਂਦਾ ਸੀ। ਤਾਂ ਜਿਵੇਂ ਸਾਡੀ ਟੀਮ ਦੇ ਵਿੱਚ ਵੀ ਇੱਕ ਮੈਂਬਰ ਹੈਗਾ ਹੈ ਜਿਨ੍ਹਾਂ ਜਿਨ ਜਿਸ ਨੂੰ ਇਹ ਪ੍ਰੋਬਲਮ ਆਈ ਸੀ, ਤਾਂ ਅਸੀਂ ਕੀ ਸੋਚਿਆ ਕਿ ਕੁਝ ਇਦਾਂ ਦੀ ਚੀਜ਼ ਬਣਾਈ ਜਾਵੇ ਕਿ ਜਿਹੜੀ ਬੱਚਿਆਂ ਲਈ ਵਧੀਆ ਹੋਵੇ। ਤੇ ਇੱਕ ਅਸੀਂ ਇਹਨਾਂ ਹੋਮਮੇਡ ਚਾਕਲੇਟਸ ਦੇ ਵਿੱਚ ਇਹ ਚੀਜ਼ ਦੇਖੀ ਕਿ ਜਿੱਦਾਂ ਬੱਚੇ ਘਰਾਂ ਦੇ ਵਿੱਚ, ਜੇ ਆਪਾਂ ਮਖਾਣੇ ਦੀ ਗੱਲ ਕਰੀਏ ਜਾਂ ਫਿਰ ਆਪਾਂ ਖੋਏ ਦੀ ਗੱਲ ਕਰੀਏ, ਬੱਚੇ ਉਹ ਨਹੀਂ ਖਾਂਦੇ। ਜਦੋਂ ਐਜ਼ ਕੰਪੈਰੀਜ਼ਨ ਆਪਾਂ ਕਹੀਏ ਕਿ ਬੱਚਿਓ, ਤੁਸੀਂ ਆਹ ਚਾਕਲੇਟ ਚਾਕਲੇਟ ਖਾਓਗੇ, ਮਖਾਣਾ ਖਾਓਗੇ, ਉਹਨਾਂ ਨੇ ਕਹਿਣਾ, ਨਹੀਂ ਮੰਮਾ ਜਾਂ ਪਾਪਾ, ਅਸੀਂ ਚਾਕਲੇਟ ਖਾ ਲਾਂਗੇ। ਤਾਂ ਉਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਕੀਤਾ ਕਿ ਉਸ ਚੀਜ਼ਾਂ ਨੂੰ ਜਿਹੜੇ ਬੱਚੇ ਘਰਾਂ ਵਿੱਚ ਨਹੀਂ ਖਾਂਦੇ, ਉਹਨਾਂ ਚੀਜ਼ਾਂ ਨੂੰ ਯੂਜ਼ ਕਰਕੇ, ਉਹਨਾਂ ਹੈਲਦੀ ਚੀਜ਼ਾਂ ਨੂੰ ਯੂਜ਼ ਕਰਕੇ ਕਿਉਂ ਨਾ ਇੱਕ ਪ੍ਰੋਡਕਟ ਬਣਾਇਆ ਜਾਵੇ ਕਿ ਜਿਹੜਾ ਬੱਚਿਆਂ ਦੀ ਹੈਲਥ ਲਈ ਬਹੁਤ ਵਧੀਆ ਸਾਬਿਤ ਹੋਵੇ। ਤਾਂ ਮੈਂ ਗਵਰਨਮੈਂਟ ਦੀ ਤੇ ਬਿਜ਼ਨਸ ਬਲਾਸਟਰ ਦੀ ਬਿਜ਼ਨਸ ਬਲਾਸਟਰ ਟੀਮ ਦਾ ਬਹੁਤ thank you ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਸਟੇਟ ਲੈਵਲ ਤੱਕ ਆਉਣ ਦਾ ਮਾਣ ਬਖਸ਼ਿਆ ਤੇ ਉਹਨਾਂ ਨੇ ਸਾਨੂੰ ਸੀਡ ਮਨੀ ਦਿੱਤੀ ਸੋਲਾਂ ਹਜ਼ਾਰ ਰੁਪਏ। ਤਾਂ ਸਾਡੀ ਸਾਰੀ ਟੀਮ ਨੇ ਮਿਲ ਕੇ ਹੋਮਮੇਡ ਚਾਕਲੇਟਸ ਬਣਾਈਆਂ।
ਸਾਡੀਆਂ ਹੋਮਮੇਡ ਚਾਕਲੇਟਸ ਵਿੱਚ ਖੋਆ ਚਾਕਲੇਟ ਹੋ ਗਈ, ਨਟ ਚਾਕਲੇਟ, ਕੋਕੋਨਟ ਕੈਸਕੇਡ, ਇਹ ਸਾਡੀਆਂ ਜਿਹੜੀਆਂ ਚਾਕਲੇਟਸ ਨੇ। ਤੇ ਅਸੀਂ ਸਾਰੇ ਨੇ ਚਾਕਲੇਟਸ ਬਣਾਈਆਂ। ਚਾਕਲੇਟਸ ਬਣਾ ਕੇ ਸੋਲਾਂ ਹਜ਼ਾਰ ਰੁਪਏ ਦੀ ਸਾਨੂੰ ਸੀਡ ਮਨੀ ਸੀ, ਉਸ ਨੂੰ ਯੂਜ਼ ਕਰਕੇ ਅਸੀਂ ਵੀਹ ਹਜ਼ਾਰ ਤੱਕ ਸੇਲ ਕੀਤੀ ਤੇ ਚਾਰ ਹਜ਼ਾਰ ਤੱਕ ਪ੍ਰੋਫਿਟ ਅਰਨ ਕੀਤਾ। ਤਾਂ ਸਾਡੇ ਮਾਈਂਡ ਵਿੱਚ, ਸਾਡਾ ਮਾਈਂਡਸੈਟ ਇਦਾਂ ਦਾ ਹੋ ਗਿਆ ਕਿ ਹੁਣ ਜਿਵੇਂ ਪਲੱਸ ਟੂ ਤੋਂ ਬਾਅਦ ਅਸੀਂ ਚਾਹੁੰਦੇ, ਮੈਂ ਚਾਹੁੰਦੀ ਸੀ ਪਰਸਨਲੀ ਕਿ ਮੈਂ ਬੈਂਕ ਮੈਨੇਜਰ ਬਣਨਾ, ਜੌਬ ਕਰਨੀ ਆ, ਬਟ now I feel ਨਹੀਂ, ਬਿਜ਼ਨਸ ਤੋਂ ਵੱਡੀ ਕੋਈ ਵੀ ਵੱਡੀ ਓਪਰਚੁਨਿਟੀ ਨਹੀਂ ਹੈਗੀ। ਬਿਜ਼ਨਸ ਹੀ ਕਰਨਾ, ਕੋਈ ਜੌਬ ਨਹੀਂ ਕਰਨੀ। ਬਿਜ਼ਨਸ ਦੇ ਵਿੱਚ ਇਦਾਂ ਆਪਣੀ ਖੁਦ ਦੀ ਰੈਪੂਟੇਸ਼ਨ ਹੁੰਦੀ ਆ, ਆਪਾਂ ਬਾਕੀ ਬਾਕੀਆਂ ਨੂੰ ਵੀ ਆਪਾਂ EMPLOYEES ਜਿਹੜੇ ਆ ਉਹਨਾਂ ਨੂੰ ਆਪਾਂ ਮਤਲਬ ਹਾਇਰ ਕਰ ਸਕਦੇ ਆ। ਤਾਂ ਮੇਰਾ ਵੀ ਇੱਕ ਇਹ, ਜਿਵੇਂ ਆਪਾਂ ਮਿਡਲ ਕਲਾਸ ਫੈਮਿਲੀ ਤੋਂ ਆ, ਮੈਂ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ, ਤਾਂ ਮੇਰਾ ਇੱਕ ਇਹ ਸੁਪਨਾ ਹੁੰਦਾ ਕਿ ਪੇਰੈਂਟਸ ਨੂੰ ਤਕਲੀਫ ਨਹੀਂ ਦੇਣਾ। ਸਾਡੇ ਸਾਰੇ ਟੀਮ ਮੈਂਬਰਸ ਦਾ ਇਹੀ ਮੋਟਿਵ ਸੀ ਕਿ ਪੇਰੈਂਟਸ ਨੂੰ ਖੁਸ਼ ਕਰਨਾ। ਖੁਸ਼ ਤਾਂ ਕਰ ਸਕਦੇ ਸੀ ਕਿ ਘਰ ਦਾ ਜਿਹੜਾ ਹਾਲਤ ਆ ਉਹ ਸੁਧਾਰੀ ਜਾਵੇ। ਤਾਂ ਸਾਡੀ ਸਾਰੀ ਟੀਮ ਨੇ ਚਾਰ ਹਜ਼ਾਰ ਦਾ ਪ੍ਰੋਫਿਟ ਅਰਨ ਕੀਤਾ ਤੇ ਹੁਣ ਸਾਡਾ ਮੋਟਿਵ ਇਹ ਆ ਕਿ ਅੱਗੇ ਜਾ ਕੇ ਅਸੀਂ ਜੇ ਅੱਜ ਚਾਰ ਹਜ਼ਾਰ ਦਾ ਪ੍ਰੋਫਿਟ ਅਰਨ ਕੀਤਾ ਤਾਂ ਅੱਗੇ ਜਾ ਕੇ ਅਸੀਂ ਡਬਲ ਟ੍ਰਿਪਲ ਕਰਕੇ ਪ੍ਰੋਫਿਟ ਅਰਨ ਕਰੀਏ। ਤੇ ਇਹ ਸਾਰਾ ਕੁਝ ਸੰਭਵ ਸਾਡੀ ਬਿਜ਼ਨਸ ਬਲਾਸਟਰ ਦੇ ਜਿਹੜੇ ਸਰ ਆ ਉਹਨਾਂ ਕਰਕੇ ਹੋਇਆ ਤੇ ਸਾਡੇ Punjab ਐਜੂਕੇਸ਼ਨ ਡਿਪਾਰਟਮੈਂਟ ਕਰਕੇ ਹੋਇਆ। I am very thankful to the education and the Business Blaster team. Thank you so much.
Thank you ਬੇਟਾ। ਅ, ਇਹਨਾਂ ਦਾ ਬਿਜ਼ਨਸ ਕਾਰਡ ਵੀ ਹੈਗਾ, ਅ, ਉਹਦੇ ਤੇ B B Choco Dreams, where dreams come where where there's chocolate, dreams come true। ਤੇ ਉਹਦੇ ਪਿੱਛੇ ਇਹਨੇ ਲਿਖਿਆ ਆਪਣਾ ਮੋਬਾਈਲ ਨੰਬਰ, ਐਡਰੈਸ ਦਿੱਤਾ ਹੈ, ਭਿੰਡਰ ਕਲਾਂ, ਇੰਦਰਗੜ੍ਹ, ਲੰਡੇ ਕੇ, district Moga. Why choose us? hundred percent healthy, no chemicals, mouth watering taste guaranteed. Our services twenty-four seven, orders accepted. Order anytime on Instagram. Instagram the page ਪਾਇਆ। ਤੇ ਮੈਂ ਚਾਕਲੇਟਸ ਇਹਨਾਂ ਦੇ ਦੇਖ ਰਿਹਾ ਸੀ, ਅਲੱਗ-ਅਲੱਗ ਫਲੇਵਰ ਹੈ। ਅਹ ਇਹਦੇ ਵਿੱਚ coconut cascade, ingredients coconut powder, dry fruits powder, makhana powder, ਤੇ ਇਹਨੀ ਨੈਟ ਕੁਆਂਟੀਟੀ ਲਿਖੀ ਹੈ। ਚਾਲੀ ਰੁਪਏ ਦੀ ਪ੍ਰਾਈਸ ਹੈ। Best before twenty twenty days from date of manufacturing. For query and feedback ਆਪਣੇ ਮੋਬਾਈਲ ਨੰਬਰ ਦਿੱਤੇ ਆ, ਈਮੇਲ ਦਿੱਤੀ ਹੈ ਤੇ ਇੰਸਟਾਗ੍ਰਾਮ ਦਾ ਦਿੱਤਾ। ਇਦਾਂ ਵੱਖਰੇ ਵੱਖਰੇ ਨਹੀਂ ਫਲੇਵਰਸ। ਵੈਰੀ ਗੁੱਡ ਬ੍ਰਾਂਡਿੰਗ ਜਿਹੜੀ ਹੈ, ਬਹੁਤ ਪ੍ਰੋਫੈਸ਼ਨਲ ਬ੍ਰਾਂਡਿੰਗ ਕੀਤੀ ਹੈ। ਸ਼ਾਬਾਸ਼ ਬੇਟਾ।
Thank you, thank you
Thank you. ਕਿੰਨੇ ਟੀਮ ਮੈਂਬਰਸ ਹੋ ਤੁਸੀਂ?
sir. Seven.
ਸੱਤ ਟੀਮ ਮੈਂਬਰਸ, ਸ਼ਾਬਾਸ਼। ਅਗਲਾ ਗਰੁੱਪ ਬੇਟਾ, ਇੱਥੇ ਹੀ ਬੋਲ ਲੂੰਗੇ ਜਾਂ ਚੇਅਰਸ ਐਕਸਚੇਂਜ ਕਰ ਲਓ? ਤੁਸੀਂ ਇੱਧਰ ਆ ਜਾਓ, ਤੁਸੀਂ ਉੱਧਰ ਚਲੇ ਜਾਓ ਗੁੜੀਆ।
Good evening, everyone. I am Janvi from Team Herbal Soap, School of Eminence Amloh, District Fatehgarh Sahib. ਜਿੱਦਾਂ ਕਿ ਆਪਾਂ ਦੇਖਦੇ ਹੀ ਹਾਂ ਕਿ ਲੋਕਾਂ ਦੇ ਵਿੱਚ ਸਕਿਨ ਕੇਅਰ ਦਾ ਕ੍ਰੇਜ਼ ਬਹੁਤ ਜ਼ਿਆਦਾ ਵੱਧ ਰਿਹਾ ਹੈ ਤੇ ਉਹਨੂੰ ਲੈ ਕੇ ਲੋਕ ਬਹੁਤ ਜ਼ਿਆਦਾ ਕੌਨਸ਼ੀਅਸ ਹੋ ਜਾਂਦੇ ਆ ਤੇ ਕੈਮੀਕਲ ਬੇਸਡ ਪ੍ਰੋਡਕਟਸ ਯੂਜ਼ ਕਰਕੇ ਆਪਣੀ ਸਕਿਨ ਨੂੰ ਖਰਾਬ ਕਰਕੇ ਆਪਣਾ ਕੌਨਫੀਡੈਂਸ ਤੇ ਹੈਲਥ ਦੋਨਾਂ ਨੂੰ ਹਾਰਮ ਕਰਦੇ ਆ। ਤੋ ਅਸੀਂ ਇਹ ਚੈਲੰਜਸ ਨੂੰ ਦੇਖਦੇ ਹੋਏ ਆਪਣੇ ਪ੍ਰੋਡਕਟਸ ਲਾਂਚ ਕਰੇ ਆ ਚਾਰ ਫ੍ਰੇਗਰੈਂਸਸ ਦੇ ਵਿੱਚ। ਇਹ rose, neem, turmeric and aloe vera fragrances ਦੇ ਵਿੱਚ ਅਵੇਲੇਬਲ ਹੈ। ਇਹਦੇ ਵਿੱਚ ਅਸੀਂ hundred percent natural ingredients use ਕਰੇ ਹੈ ਤੇ ਇਹਦੇ ਵਿੱਚ ਕੋਈ ਵੀ ਪ੍ਰੈਜ਼ਰਵੇਟਿਵ ਜਾਂ ਆਰਟੀਫੀਸ਼ੀਅਲ ਫ੍ਰੇਗਰੈਂਸ ਦਾ ਯੂਜ਼ ਨਹੀਂ ਕੀਤਾ ਗਿਆ। ਸਾਡੀ ਜਰਨੀ ਵੀ ਇਹੀ ਸੀ ਕਿ ਅੱਠ ਮੈਂਬਰਸ ਹੋਣ ਦੇ ਅਕੋਰਡਿੰਗ ਸਾਨੂੰ ਸੋਲਾਂ ਹਜ਼ਾਰ ਸੀਡ ਮਨੀ ਮਿਲੀ ਸੀ Punjab ਗਵਰਨਮੈਂਟ ਵੱਲੋਂ ਤੇ ਉਹਦੇ ਵਿੱਚੋਂ ਸਾਨੂੰ ਪੰਜ ਹਜ਼ਾਰ ਦਾ ਪ੍ਰੋਫਿਟ ਹੋਇਆ, ਜਿਹਨੂੰ ਅਸੀਂ ਆਪਣੇ ਹੀ ਬਿਜ਼ਨਸ ਦੇ ਵਿੱਚ ਇਨਵੈਸਟ ਕਰਕੇ ਉਹਨੂੰ ਅੱਗੇ ਵਧਾਇਆ। ਤੇ thanks to Punjab government and education department, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ, ਕਿਉਂਕਿ ਅਹ, ਜਿੱਦਾਂ ਪਹਿਲਾਂ ਵੀ ਇਹਨਾਂ ਨੇ ਦੱਸਿਆ ਕਿ ਅਹ, ਅਸੀਂ ਇੱਕ ਮਿਡਲ ਕਲਾਸ ਫੈਮਿਲੀ ਤੋਂ ਹਾਂ, ਤਾਂ ਅਹ, ਸਾਡੇ ਆਲਮੋਸਟ ਸਾਰੇ ਪ੍ਰਾਈਵੇਟ ਜੌਬਸ ਕਰਦੇ ਆ, ਤਾਂ ਅਸੀਂ ਵੀ ਚਾਹੁੰਦੇ ਹਾਂ ਕਿ ਅਸੀਂ ਆਪਣਾ ਬਿਜ਼ਨਸ ਅੱਗੇ ਵਧਾਈਏ ਤੇ ਆਪਣੇ ਪੇਰੈਂਟਸ ਨੂੰ ਵੀ ਪ੍ਰਾਊਡ ਫੀਲ ਕਰਵਾਈਏ ਤੇ ਜਿਹੜੀ ਗਵਰਨਮੈਂਟ ਨੇ ਸਾਨੂੰ ਇਹ ਓਪਰਚੁਨਿਟੀਜ਼ ਦਿੱਤੀਆਂ, ਅਸੀਂ ਉਹਨਾਂ ਨੂੰ ਵੀ ਪ੍ਰਾਊਡ ਫੀਲ ਕਰਵਾਈਏ। Thank you so much, sir.
Thank you ਬੇਟਾ, thank you. ਆਓ ਦੋਸਤ, ਤੁਸੀਂ ਆਓ। ਇਹਨਾਂ ਨੇ ਅ, ਇਹਨਾਂ ਦੇ ਸੋਪ ਦੇ ਉੱਤੇ ਜਿਵੇਂ ਹਰਬਲ ਹੈਵਨ, ਇਹਨੇ ਆਪਣੇ ਸੋਪ ਦੀ ਬ੍ਰਾਂਡਿੰਗ ਕੀਤੀ ਹੈ। Natural and organic soap, hundred percent organic. Ingredients ਇਹਨੇ ਵੀ ਲਿਖੇ ਆ: coconut oil, goat milk, milk cream, malai, natural glycerin, shea butter, turmeric powder, neem extract, aloe vera gel, rose petal powder and distilled water. So ਕਹਿਣ ਦਾ ਭਾਵ ਇਹ ਹੈ, ਪਰ ਅਗਰ ਜੇ ਸਿਰਫ ਸੋਪ ਬਣਾਇਆ ਤਾਂ ਬਟ ਬੜਾ ਪ੍ਰੋਫੈਸ਼ਨਲ ਉਹਦੀ ਬ੍ਰਾਂਡਿੰਗ ਤੇ ਨੱਬੇ ਰੁਪਏ ਉਹਦਾ ਪ੍ਰਾਈਸ ਰੱਖਿਆ। ਅ, ਬਹੁਤ ਪਿਆਰੀ ਉਹਦੀ ਪੈਕਿੰਗ ਤੇ ਬ੍ਰਾਂਡਿੰਗ ਕੀਤੀ। ਸ਼ਾਬਾਸ਼ ਬੇਟਾ, ਆਓ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਮੰਥਨ, Government Senior Secondary Smart School Boys Firozpur ਦਾ ਵਿਦਿਆਰਥੀ ਹਾਂ। ਸੋ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਪਿਛਲੇ ਕੁਝ ਸਾਲਾਂ ਦੌਰਾਨ ਸਾਡੇ ਸਮਾਜ ਵਿੱਚ ਵਿਚਰਦੇ ਬਜ਼ੁਰਗ, ਆਮ ਆਦਮੀ ਅਤੇ ਖਾਸ ਕਰ ਛੋਟੀ ਉਮਰ ਦੀਆਂ ਲੜਕੀਆਂ ਕਿੰਨੇ ਹੀ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੀਆਂ ਹਨ। ਸਿਕਿਉਰਿਟੀ ਰੀਜ਼ਨ, ਹੈਰੈਸਮੈਂਟ ਦੇ ਕਾਰਨ ਤਿੰਨ ਵਿੱਚੋਂ ਇੱਕ ਲੜਕੀ ਨੂੰ ਆਪਣਾ ਸਕੂਲ, ਆਪਣੀ ਪੜ੍ਹਾਈ ਛੱਡ ਕੇ ਘਰ ਬੈਠਣਾ ਪੈਂਦਾ ਹੈ, ਜਿਹਦੇ ਕਰਕੇ ਉਸ ਦੇ ਸਿਲੇਬਸ ਅਤੇ ਅਟੈਂਡੈਂਸ ਤੇ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ। ਅਤੇ ਕਿਉਂ ਅੱਜ ਦੇ ਸਮੇਂ ਫੀਮੇਲਸ ਰਾਤ ਨੂੰ ਇਕੱਲਾ ਸਫ਼ਰ ਕਰਨ ਤੋਂ ਡਰਦੀਆਂ ਹਨ। ਇਹਨਾਂ ਸਭ ਸਮੱਸਿਆਵਾਂ ਦਾ ਸਮਾਧਾਨ ਕੱਢਦੇ ਹੋਏ ਸਾਡੀ ਟੀਮ ਨੇ ਬਣਾਈ ਹੈ ਸੇਫਟੀ ਸਟਿਕ। ਇਹ safety stick self defence device ਹੈ, ਜਿਸ ਵਿੱਚ ਅਚਾਨਕ ਹੋਣ ਵਾਲੇ ਹਮਲੇ ਤੋਂ ਬਚਣ ਲਈ ਇੱਕ ਸ਼ੌਕਿੰਗ ਸਿਸਟਮ ਦਿੱਤਾ ਗਿਆ ਹੈ ਅਤੇ ਹਨੇਰੇ ਭਰੇ ਰਸਤਿਆਂ ਵਿੱਚ ਰੋਸ਼ਨੀ ਕਰਨ ਲਈ ਇਸ ਵਿੱਚ L E D torch light ਦਿੱਤੀ ਗਈ ਹੈ। ਇਹ ਸੇਫਟੀ ਸਟਿਕ ਅਸੀਂ ਤਿੰਨ ਮਾਡਲਸ ਵਿੱਚ ਬਣਾਈ ਹੈ, ਲਾਰਜ, ਮੀਡੀਅਮ ਅਤੇ small. Large model old age people as a supportive stick we use ਕਰਦੇ ਹਨ ਅਤੇ ਇਹ medium size model school going girls ਆਪਣੀ ਸਕੂਲ ਕਿਟ ਦੇ ਵਿੱਚ ਆਸਾਨੀ ਨਾਲ ਰੱਖ ਸਕਦੀਆਂ ਹਨ ਅਤੇ ਇਹ ਸਮਾਲ ਮਾਡਲ ਵਰਕਿੰਗ ਵੂਮਨਸ ਆਪਣੇ ਪਰਸ ਵਿੱਚ ਈਜ਼ੀਲੀ ਕੈਰੀ ਕਰ ਸਕਦੀਆਂ ਹਨ।
ਇਸ ਸੇਫਟੀ ਸਟਿਕ ਨੂੰ ਬਣਾਉਣ ਦੇ ਪਿੱਛੇ ਇੱਕ ਮੇਰੀ ਆਪ ਦੀ ਆਪ ਬੀਤੀ ਹੈ, ਜੋ ਕਿ ਦੋ ਹਜ਼ਾਰ ਤੀਹ ਦੇ ਵਿੱਚ ਵਾਪਰ ਦੋ ਹਜ਼ਾਰ ਵੀਹ ਦੇ ਵਿੱਚ ਵਾਪਰੀ ਸੀ, ਬਟ ਉਹ ਸੋਚ ਮੈਂ ਦੋ ਹਜ਼ਾਰ ਤੇਈ ਦੇ ਵਿੱਚ ਬਿਜ਼ਨਸ ਬਲਾਸਟਰ ਦੇ ਵਿੱਚ ਸਾਰੇ Punjab ਦੇ ਅੱਗੇ ਰੱਖ ਸਕਿਆ ਵੀ ਇੱਕ ਹਰ ਵੂਮਨਸ ਨੂੰ ਮੈਂ ਇੱਕ ਫੀਅਰਲੈਸ ਬਣਾਵਾਂ, ਜਿਵੇਂ ਕਿ ਸਾਡੇ ਇੰਡੀਆ ਤੇ ਸਾਡੇ Punjab ਨੂੰ ਇੱਕ ਡਰ ਤੋਂ ਖਤਮ ਕਰਾਂ, ਤਾਂ ਕਿ ਹਰ ਲੜਕੀ ਖੁਦ ਨੂੰ ਹਿੰਮਤੀ ਸਮਝ ਸਕੇ ਅਤੇ ਇਹ ਸਾਡਾ ਡਿਵਾਈਸ ਹਰ ਇੱਕ ਨੂੰ ਹਿੰਮਤੀ ਬਣਾਉਣ ਵਿੱਚ ਸਹਾਇਕ ਹੈ। ਅਤੇ ਮੈਂ ਪੰ- ਸਾਨੂੰ ਇਸ ਟੀਮ, ਅਸੀਂ ਅੱਠ ਮੈਂਬਰਸ ਹਾਂ, ਗੁਰਮੀਤ, ਗੁਰਕੀਰਤ, ਸੁਖਮਨ, ਅਮਨ। ਸਾਨੂੰ ਅੱਠ ਮੈਂਬਰਸ ਨੂੰ ਟੋਟਲ ਸੋਲਾਂ ਹਜ਼ਾਰ ਸੀਡ ਮਨੀ ਆਈ ਸੀ, ਜਿਸ ਦੇ ਵਿੱਚ ਅਸੀਂ ਗਿਆਰਾਂ ਹਜ਼ਾਰ ਗਿਆਰਾਂ ਹਜ਼ਾਰ ਦੀ ਸੇਲਸ ਕਰਕੇ ਉਸ ਨੂੰ ਆਪਣੇ ਬਿਜ਼ਨਸ ਦੇ ਵਿੱਚ ਹੀ ਇਨਵੈਸਟ ਕੀਤਾ ਹੈ। ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਆਪਣੇ ਸਕੂਲ ਮੈਨੇਜਮੈਂਟ ਦਾ, ਆਪਣੀ Punjab ਗਵਰਨਮੈਂਟ ਦਾ, ਮਿਨਿਸਟਰ ਸਰ ਦਾ, ਕਿ ਸਾਨੂੰ ਇਹ ਪਲੇਟਫਾਰਮ ਦਿੱਤਾ ਕਿ ਅਸੀਂ ਆਪਣੀ ਸੋਚ ਨੂੰ ਪੂਰੇ Punjab ਦੇ ਅੱਗੇ ਰੱਖ ਸਕੀਏ, ਪੂਰੇ ਇੰਡੀਆ ਦੇ ਅੱਗੇ ਰੱਖ ਸਕੀਏ। ਧੰਨਵਾਦ।
Thank
बेटा, प्राइस क्या रखा है इसका?
Uh, ma'am, the last model is price of uh, three hundred, medium is two fifty and small is one eighty. And shock system, L E D types available in all, all three models.
ਵੇਚਿਆ ਕੋਈ?
ਉਹ ਦੱਸ ਰਹੇ ਗਿਆਰਾਂ ਹਜ਼ਾਰ ਰੁਪਏ ਦੇ ਵੇਚੇ, ਉਹ ਦੱਸ ਰਹੇ ਨਹੀਂ।
Yes sir, हमने बेची है।
ਕਿੰਨੇ ਕੁ ਵੇਚਤੇ ਹਲੇ ਤੱਕ, ਕਿੰਨੇ ਕੁ ਵੇਚੇ?
uh, हमने बेच ਸਰ, ਅਸੀਂ ਇਕਤਾਲੀ ਵੇਚ ਚੁੱਕੇ ਹਾਂ, ਠੀਕ ਹੈ, ਤੇ ਜਿਵੇਂ ਜਿਵੇਂ ਅਸੀਂ ਕਰ ਰਹੇ ਹਾਂ, ਸਾਨੂੰ ਹੋਰ ਵੀ ਮਤਲਬ ਸ਼ਾਪ ਤੇ ਜਾ ਕੇ ਸਾਨੂੰ ਆਰਡਰ ਆ ਰਿਹਾ ਵੀ ਸਾਨੂੰ ਹੋਰ ਦਵੋ, ਵੀ ਇਹ ਚੀਜ਼ ਬਹੁਤ ਅੱਛੀ ਹੈ, ਅਸੀਂ ਇਹਨੂੰ ਕਰਾਂਗੇ।
ਪਰ ਪਰ ਲੱਗ ਰਿਹਾ ਕਿ ਸ਼ਾਇਦ ਇਹਦੀ ਨੀਡ ਹੈਗੀ ਹੈ ਫਿਲਹਾਲ, ਕਿਉਂਕਿ ਤਾਂ ਹੀ ਤੁਹਾਡਾ ਪ੍ਰੋਡਕਟ ਵਿਕੇਗਾ, ਕਿਉਂਕਿ ਜੇ
ਸਰ ਸਰ, ਨੀਡ ਹੈਗੀ ਹੈ, ਕਿਉਂਕਿ ਸਾਨੂੰ ਨਹੀਂ ਪਤਾ ਸਾਡੇ ਨਾਲ ਕਦੋਂ ਕੀ ਵਾਪਰ ਜਾਵੇ, ਠੀਕ ਹੈ।
तो ये क्या चार्ज होता है?
हाँ जी।
How do you charge it? Is it a battery or what?
Ma'am, actually हमने ये ना सोचा हुआ है आगे कि इस पे alarm system, G P S tracker और रिचार्जेबल बैटरी लगाने का, क्योंकि अकॉर्डिंग टू सीड मनी और अकॉर्डिंग टू सोशल डिमांड हमने इसकी प्राइसिंग और क्वालिटी उस हिसाब से रखी है। बट जो हमारा विजन है, इस पे इमरजेंसी ऑटो कॉलिंग सिस्टम लगाना, अलार्म सिस्टम की आसपास के लोग आ सके और जीपीएस ट्रैकर मेनली वो सब लगाना अभी इस पे है कि अगर हम आगे करना चाहते हैं।
ਕੋਈ ਸਿਮ ਪਾ ਕੇ ਐਸਓਐਸ system ਵੀ ਕਰੋਗੇ ਇਹਦੇ ਵਿੱਚ ਕੋਈ ਅੱਗੇ?
If someone buys this,
यस।
ਕੋਈ ਐਸਓਐਸ ਸਿਸਟਮ ਹੋਏ, ਕੁਝ ਕੋਈ ਸਿਮ ਲੱਗਿਆ ਹੋਏ ਅੰਦਰ,
ਉਹ ਕਹਿ ਰਹੇ ਜੀਪੀਐਸ ਕਹਿ ਰਹੇ।
जैसे इमरजेंसी ऑटो कॉलिंग सिस्टम होता है, ठीक है, उसमें क्या होता है कि एक टाइप एक लेवल तक सेंसर लग जाता है। अगर वहां तक हम यहाँ स्विच ऑन करते हैं या स्टिक टूटती है तो एक पुलिस स्टेशन और घर पे कॉल लग जाता है, जैसे कि आजकल ओला स्कूटी पे आता है, वो सिस्टम मैं इस पे लगाना चाहता हूँ।
ਤੁਸੀਂ ਸੀਡ ਮਨੀ ਵਧਾਉਣ ਦੀ ਮੰਗ ਕਰਦੇ ਹੋ, ਜਿਹੜਾ ਤੁਸੀਂ ਆਈਡੀਆ ਦੱਸਿਆ ਉਹਦੇ ਵਿੱਚ ਸੀਡ ਮਨੀ
ਸੀਡ ਮਨੀ, ਇਨਵੈਸਟਮੈਂਟ ਦੋਵੇਂ।
ਕਿਤੇ ਸ਼ਾਰਕ ਟੈਂਕ ਤੇ ਵੀ ਜਾਣਾ ਅੱਗੇ?
ਸਰਕਾਰ।
ਕੱਲ ਇੱਕ ਜਿਹੜਾ ਕੱਲ ਵਾਲਾ ਇਵੈਂਟ, it is just like Shark Tank. ਕੱਲ ਸਾਨੂੰ ਇਹ ਅ, ਦੇਖੋ, ਵੀ ਆਰ ਹੋਪਫੁਲ ਕਿ ਕੱਲ ਇਹਨਾਂ ਬੱਚਿਆਂ ਨੂੰ ਇਹ ਆਪਣੇ ਆਈਡੀਆ, ਅੱਜ ਤਾਂ ਮੀਡੀਆ ਸਾਹਮਣੇ ਤੇ ਇਦਾਂ ਦੇ ਹੋਰ ਵੀ ਲਗਭਗ ਪੰਜਾਹ ਟੀਮਸ ਹੈ, ਇਹ ਆਪਣੀ ਟੀਮਸ ਵੱਖ-ਵੱਖ ਪੈਨਲਾਂ ਦੇ ਵਿੱਚ ਆਪਣੇ ਆਈਡੀਆਜ਼ ਇਨਵੈਸਟਰਸ ਨੂੰ ਪਿਚ ਕਰਨਗੇ ਤੇ ਵੀ ਆਰ ਹੋਪਫੁਲ ਕਿ ਅ, ਕੁਛ ਨਾ ਕੁਛ ਟੀਮਸ ਨੂੰ ਕੋਈ ਚੰਗੇ ਇਨਵੈਸਟਰਸ ਜਾਂ ਅ, ਅ, ਪਿੱਛੇ ਜੇ ਵੀ ਸਾਡੇ ਲਾਸਟ ਟਾਈਮ ਵੀ ਕੁਝ ਬੱਚਿਆਂ ਨੂੰ ਸਪਾਂਸਰ ਕੀਤਾ ਸੀ ਉਹਨਾਂ ਦੀ ਐਜੂਕੇਸ਼ਨ ਦੇ ਲਈ। ਸਾਡੀ ਇੱਕ ਬੱਚੀ ਨੂੰ ਅ, ਇੱਕ ਕਾਲਜ ਨੇ ਫ੍ਰੀ ਚ ਐਡਮਿਸ਼ਨ ਦੇ ਦਿੱਤੀ ਸੀ ਬਿਨਾਂ ਉਹਦੇ ਹਜੇ ਉਹਨੂੰ ਟਵੈਲਥ ਦਾ ਰਿਜ਼ਲਟ ਵੀ ਨਹੀਂ ਆਇਆ ਸੀ, ਉਹਦਾ ਆਈਡੀਆ ਦੇਖ ਕੇ ਕਿ ਸਾਨੂੰ ਇਹ ਬੱਚੇ ਚਾਹੀਦੇ ਆ। So it is not only about this idea. ਸਿਰਫ ਇੱਕ ਆਈਡੀਆ ਨਹੀਂ, ਭਾਵ ਇਹ ਹੈ ਕਿ ਇਹ ਸੋਪ ਜਾਂ ਚੌਕ, ਭਾਵ ਇਹ ਹੈ ਕਿ ਬੱਚਿਆਂ ਨੂੰ ਬਿਜ਼ਨਸ ਸੈਂਸ ਆ ਰਹੀ ਹੈ, ਉਹ ਸੈਂਸ ਜੋ ਉਹਨਾਂ ਨੂੰ ਗਿਆਰਵੀਂ ਬਾਰ੍ਹਵੀਂ, ਤੁਸੀਂ ਇਹਨਾਂ ਬੱਚਿਆਂ ਦਾ ਕੌਨਫੀਡੈਂਸ ਦੇਖਿਆ, ਮੈਂ ਇਹਨਾਂ ਬੱਚਿਆਂ ਨੂੰ, ਮੈਨੂੰ ਪਤਾ ਹੈ ਪ੍ਰੋਜੈਕਟ ਚੱਲ ਰਿਹਾ, ਬਹੁਤ ਸਾਰੇ ਬੱਚਿਆਂ ਨੂੰ ਮਿਲਦਾ, ਯਕੀਨ ਮੰਨਿਓ ਇਹਨਾਂ 'ਚ ਕਿਸੇ ਨੂੰ ਵੀ ਅਸੀਂ ਪ੍ਰਿਪੇਅਰਡ ਕਰਾ ਕੇ ਆਏ ਨੇ। This is as raw. ਦਸ ਮਿੰਟ ਪਹਿਲਾਂ ਜਿਵੇਂ ਤੁਹਾਨੂੰ ਮੈਂ ਅਹ, ਮਿਲਿਆ, ਇਹਨਾਂ ਨੂੰ ਮਿਲਿਆ, this is as raw. ਇਹ ਕੋਈ ਇਹ ਬੱਚੇ ਸਿਖਾਏ ਨੇ। ਭਾਵ ਇਹ ਹੈ ਕਿ ਜਿਹੜਾ ਕੌਨਫੀਡੈਂਸ ਹੈ ਨਾ, ਇਹ confidence is what is needed. ਹੁਣ ਇਹ ਬੱਚੇ ਕੁਝ ਵੀ ਕਰ ਸਕਦੇ ਆ, ਇਹਨਾਂ ਨੂੰ ਆਈਡੀਆ ਪਤਾ ਲੱਗ ਗਿਆ, ਰਾਅ ਮਟੀਰੀਅਲ, ਜਿਹੜੀ ਚੀਜ਼ਾਂ ਤੁਸੀਂ ਜਾ ਕੇ ਪੱਚੀ ਛੱਬੀ ਸਾਲ ਚ ਜਾ ਕੇ ਜਦੋਂ ਘਾਟੇ ਪੈਂਦੇ ਆ, ਦੇਖਦਾ ਬੰਦਾ, ਅੱਛਾ, ਹੁਣ ਇਹ ਬੱਚਿਆਂ ਦੀ ਜਿਹੜਾ ਕੌਨਫੀਡੈਂਸ ਹੋਵੇ ਤੇ ਇਹਨਾਂ ਵਿੱਚੋਂ you never know such ideas ਕਿੱਥੇ ਚਲੇ ਜਾਣ।
ਕੱਲ ਕਿੰਨੀਆਂ ਟੀਮਾਂ ਆ ਰਹੀਆਂ ਜੀ? ਕੱਲ ਕਿੰਨੀਆਂ ਟੀਮਾਂ ਆ ਰਹੀਆਂ?
ਪੰਜਾਹ ਟੀਮਸ ਦੇ ਲਗਭਗ।